ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DAINIKMAIL PUNJABI TV. ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ, ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਪੰਜਾਬ ਦੇ ਗੈਂਗਸਟਰਾਂ ਦਾ ਹਥਿਆਰਾਂ ਦਾ ਸ਼ੌਂਕ ਪੂਰਾ ਕਰਨ ਵਾਲਾ ਇਸਰਾਰ ਆਲਮ ਫੜਿਆ ਗਿਆ ਹੈ। ਜਲੰਧਰ ਦਿਹਾਤ ਪੁਲਿਸ ਨੂੰ ਮਿਲੀ ਹੈ ਇਹ ਸਫਲਤਾ। ਇਸਰਾਰ ਆਲਮ ਦੇ ਕਾਰਨਾਮੇ ਬਹੁਤ ਵੱਡੇ ਨੇ, ਕਿਉਂਕਿ ਇਸਨੇ ਪੰਜਾਬ ਦੇ ਕਈ ਗੈਂਗਸਟਰਾਂ ਨੂੰ ਹਥਿਆਰ ਸਪਲਾਈ ਕੀਤੇ ਨੇ। ਅਜਿਹਾ ਪਹਿਲੀ ਵਾਰ ਹੋਇਆ ਹੈ ਜਦੋਂ ਕਿਸੇ ਗੈਂਗ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਵੈਪਨ ਸਪਲਾਈ ਕਰਨ ਵਾਲੇ ਨੂੰ ਵੀ ਪੁਲਿਸ ਨੇ ਆਪਣੇ ਜਾਲ 'ਚ ਫਸਾ ਲਿਆ। ਕੁਝ ਦਿਨ ਪਹਿਲਾਂ ਜਲੰਧਰ ਦਿਹਾਤ ਪੁਲਿਸ ਨੇ ਗੈਂਗਸਟਰ ਸੁੱਖਾ ਕਾਹਲਵਾਂ ਦੇ ਫੈਨ ਜਸਕਰਨ ਨੂੰ ਉਸ ਦੇ ਗੈਂਗ ਦੇ ਨਾਲ ਗ੍ਰਿਫਤਾਰ ਕੀਤਾ ਸੀ। ਇਸ ਗੈਂਗ ਦੇ ਕੋਲੋਂ ਕਰੀਬ ਗਿਆਰਾਂ ਵੈਪਨ ਬਰਾਮਦ ਕੀਤੇ ਗਏ ਸੀ। ਪੁਲਿਸ ਨੇ ਪੁੱਛ ਪੜਤਾਲ ਕੀਤੀ ਕਿ ਇਹ ਵੈਪਨ ਕਿੱਥੋਂ ਆਏ, ਤਾਂ ਪਤਾ ਲੱਗਿਆ ਕਿ ਇਹਨਾਂ ਵੈਪਨਾਂ ਨੂੰ ਇਸਰਾਰ ਆਲਮ ਨੇ ਸਪਲਾਈ ਕੀਤਾ ਸੀ। ਆਖਰਕਾਰ ਪੁਲਿਸ ਨੇ ਜਾਲ ਵਿਛਾ ਲਿਆ, ਇੰਤਜ਼ਾਰ ਕਰਨਾ ਸ਼ੁਰੂ ਕੀਤਾ ਕਿ ਇਸਰਾਰ ਆਲਮ ਪੰਜਾਬ ਆਵੇ ਤੇ ਪੁਲਿਸ ਉਸ ਨੂੰ ਆਪਣੀ ਗ੍ਰਿਫਤ ਵਿੱਚ ਲੈ ਲਵੇ। ਅਜਿਹਾ ਹੀ ਹੋਇਆ। ਪੁਲਿਸ ਨੇ ਜਦੋਂ ਇਸਰਾਰ ਆਲਮ ਨੂੰ ਫੜਿਆ ਤਾਂ ਹੈਰਾਨ ਰਹਿ ਗਏ, ਕਿਉਂਕਿ ਇਸ ਦੇ ਕੋਲੋਂ ਦੋ ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲਾਂ ਬਰਾਮਦ ਕੀਤੀਆਂ ਗਈਆਂ। ਇਸ ਤੋਂ ਇਲਾਵਾ ਦੋ ਪਿਸਟਲ ਵੀ ਫੜੇ ਗਏ, ਪਰ ਰਾਈਫਲਾਂ ਦੇ ਵਿੱਚ ਕੁਝ ਖਾਸ ਸੀ। ਇਹ ਰਾਈਫਲਾਂ ਫੋਲਡੇਬਲ ਸੀ, ਯਾਨੀ ਕਿ ਲੰਬੀ ਚੌੜੀ ਰਾਈਫਲ ਚੱਕਣ ਦੀ ਲੋੜ ਨਹੀਂ, ਉਸ ਨੂੰ ਫੋਲਡ ਕਰਕੇ ਕਿਤੇ ਵੀ ਪਹੁੰਚਾਇਆ ਜਾ ਸਕਦਾ ਸੀ ਤੇ ਲੋੜ ਪੈਣ ਦੇ ਉੱਤੇ ਇਸ ਨੂੰ ਆਪਸ 'ਚ ਲੋਡ ਕਰ ਲਿੱਤਾ ਜਾਂਦਾ ਸੀ। ਤੁਸੀਂ ਆਪ ਹੀ ਸੁਣੋ ਕੀ ਕਹਿ ਰਹੇ ਨੇ ਜਲੰਧਰ ਦੇ ਐਸਐਸਪੀ ਨਵਜੋਤ singh ਮਾਲ।
ਹਾਂ ਭਾਜੀ, ਕਰ ਦਿਓ।
ਚਲੋ ਜੀ ਸਰ, ਦੱਸੋ ਕੀ ਹੈ?
ਇਹ ਜਲੰਧਰ ਰੂਰਲ ਪੁਲਿਸ ਨੂੰ ਗੈਂਗਸਟਰਸ ਤੇ ਤੇ ਹੋਰ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਹੋਈ ਮੁਹਿੰਮ ਨੂੰ ਉਸ ਵਕਤ ਕਾਫੀ ਵੱਡਾ ਹੰਗਾਰਾ ਮਿਲਿਆ ਜਦੋਂ ਕੱਲ੍ਹ ਸ਼ਾਮ ਨੂੰ ਕੰਗਨੀਵਾਲ ਪੁਲੀ ਤੋਂ ਇੱਕ ਬੰਦਾ ਇਸਰਾਰ ਅਹਿਮਦ ਪੁਲਿਸ ਅ, ਜਲੰਧਰ ਰੂਰਲ ਪੁਲਿਸ ਨੇ ਅਰੈਸਟ ਕੀਤਾ। ਇਸ ਟੀਮ ਨੂੰ ਹੈੱਡ ਕਰ ਰਹੇ ਸੀ ਸਾਡੇ ਐਸਪੀਡੀ ਬਲਕਾਰ singh ji, ਡੀਐਸਪੀ ਡੀ, ਡੀਐਸਪੀ ਐਚ ਤੇ ਸ਼ਿਵ ਕੁਮਾਰ ਇੰਸਪੈਕਟਰ ਸਾਹਿਬ। ਇਹਨਾਂ ਨੇ ਜਦੋਂ ਇਸ ਬੰਦੇ ਨੂੰ ਅਰੈਸਟ ਕੀਤਾ ਤੇ ਇਹਦੇ ਕੋਲੋਂ ਚਾਰ ਵੈਪਨ ਰਿਕਵਰ ਹੋਏ, ਦੋ ਤਿੰਨ ਸੌ ਪੰਦਰਾਂ ਬੋਰ ਦੇ ਤੇ ਦੋ ਬਾਰਾਂ ਬੋਰ ਦੇ। ਇੱਥੇ ਮੈਂ ਸਪੈਸ਼ਲੀ ਮੈਂਸ਼ਨ ਕਰਨਾ ਚਾਹੂੰਗਾ ਕਿ ਇਹ ਪਹਿਲੀ ਵਾਰੀ ਹੋਇਆ ਹੈ ਕਿ ਇਸ ਤਰੀਕੇ ਦੀ ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲ ਅਬਲੀਕ ਪਿਸਟਲ ਫੜੀ ਗਈ ਹੈ। ਇਹਨਾਂ ਨੇ ਏਡੇ ਵਧੀਆ ਤਰੀਕੇ ਨਾਲ ਇਸ ਨੂੰ ਤਿਆਰ ਕੀਤਾ ਹੈ ਕਿ ਇਸ ਰਾਈਫਲ ਦੀ ਬੈਰਲ ਡਿਟੈਚੇਬਲ ਹੈ।
ਡਿਟੈਚੇਬਲ ਦਾ ਮਤਲਬ ਕਿ ਜਦੋਂ ਇਹਨਾਂ ਦਾ ਦਿਲ ਕਰਦਾ, ਇਹ ਉਸ ਬੈਰਲ ਨੂੰ ਲਾਹ ਸਕਦੇ ਨੇ, ਜਿਹੜੀ ਕਿ ਇੱਕ ਛੋਟੇ ਬੈਗ ਦੇ ਵਿੱਚ, ਕਿੱਟ ਦੇ ਵਿੱਚ ਇਹ ਵੈਪਨ ਆ ਸਕਦਾ। ਇਹ ਬਹੁਤ ਹੀ ਕਾਰਗਰ ਟਾਈਪ ਦਾ ਵੈਪਨ ਹੈ, ਜੋ ਜਲੰਧਰ ਰੂਰਲ ਪੁਲਿਸ ਨੇ ਇਸ ਨੂੰ ਫੜ ਕੇ ਇਸ ਇਲਾਕੇ ਦੇ ਵਿੱਚ ਹੋਣ ਵਾਲੇ ਵੱਡੇ ਕ੍ਰਾਈਮਾਂ ਤੇ ਠੱਲ ਪਾਈ।
ਸਰ ਇਹ
ਸਰ, ਇਹ ਖੁਦ ਬਣਾਉਂਦਾ ਵੈਪਨ ਵਗੈਰਾ ਜਿਹੜੇ ਬਣਾਏ ਹੋਏ ਨੇ?
ਸਰ, ਇਹ ਵੈਪਨ ਆਪ ਤਿਆਰ ਕਰਦਾ ਸੀ ਜਾਂ ਕਿਤੋਂ?
ਇਹ ਹੁਣ ਇਹਨੂੰ ਫੜਿਆ ਗਿਆ ਹੈ, ਇਹ ਹੈਗਾ ਬਿਜਨੌਰ ਯੂਪੀ ਦਾ ਰਹਿਣ ਵਾਲਾ।
ਜੀ।
ਇਹ ਹੁਣ ਇਸ ਤੋਂ ਗੱਲ ਇਹ ਕਲੀਅਰ ਕੀਤੀ ਜਾਵੇਗੀ ਕਿ ਆਪ ਇਹ ਇਹਨੂੰ ਉੱਥੇ ਮੈਨੂਫੈਕਚਰ ਕਰ ਰਿਹਾ ਸੀ ਜਾਂ ਉੱਥੇ ਮੈਨੂਫੈਕਚਰਸ ਤੋਂ ਲੈ ਕੇ ਇੱਥੇ ਆ ਕੇ ਵੇਚਦਾ ਸੀ।
ਸਰ, ਹੁਣ ਤੱਕ ਇਹਨੇ ਕਿੰਨੀ ਸਪਲਾਈ ਕੀਤੀ, ਕਿਹਨਾਂ ਨੂੰ ਕੀਤੀ?
ਇਹ ਜਿਹੜਾ ਪਹਿਲਾਂ ਇੱਕ ਅਸੀਂ ਗੈਂਗ ਫੜਿਆ ਸੀ ਜਸਕਰਨ ਦਾ, ਜਿਨ੍ਹਾਂ ਕੋਲੋਂ ਨੌਂ ਵੈਪਨਸ ਫੜੇ ਗਏ ਸੀ, ਇਹਨੇ ਕੁਝ ਵੈਪਨਸ ਉਹਨਾਂ ਨੂੰ ਵੀ ਸਪਲਾਈ ਕੀਤੇ ਸੀਗੇ ਤੇ ਇਹ ਚਾਰ ਵੈਪਨਸ ਹੁਣ ਰਿਕਵਰ ਹੋਏ ਨੇ। ਬਾਕੀ ਹੁਣ ਇਹਦਾ ਹੁਣ ਰਿਮਾਂਡ ਲੈ ਕੇ ਇਸ ਤੋਂ ਪੁੱਛਗਿੱਛ ਕਰਾਂਗੇ ਕਿ ਹੋਰ ਇਹਨੇ ਕਿਸ ਕਿਸ ਨੂੰ ਵੈਪਨ ਸਪਲਾਈ ਕੀਤੇ।
ਇਹ 'ਤੇ ਕਿੰਨੇ ਪਰਚੇ ਪਹਿਲੇ ਦਰਜ ਨੇ?
ਇਹ ਹੁਣ ਕਲੀਅਰ ਕਰਾਂਗੇ ਗੱਲ ਉੱਥੇ ਯੂਪੀ ਪੁਲਿਸ ਨਾਲ ਟਾਈ ਅਪ ਕਰਕੇ।
ਸਰ, ਜਿਨ੍ਹਾਂ ਜਿਨ੍ਹਾਂ ਨੂੰ ਇਹਨੇ ਗਨਸ ਸਪਲਾਈ ਕੀਤੀਆਂ ਤੇ ਉਹਨਾਂ ਉਹਨਾਂ ਉੱਤੇ ਵੀ ਕਾਰਵਾਈ ਕੀਤੀ ਹੈ?
ਜੇ ਕੋਈ ਗੱਲ ਐਸੀ ਸਾਹਮਣੇ ਆਂਦੀ ਹੈ ਜਿਨ੍ਹਾਂ ਨੂੰ ਇਹਨੇ ਸਪਲਾਈ ਕੀਤੀ ਹੈ, ਤੇ ਉਹਨਾਂ ਦੇ ਡੈਫੀਨਿਟਲੀ ਉਹਨਾਂ ਦੇ ਅਗੇਂਸਟ ਜੋ ਬਣਦਾ ਹੋਏਗਾ ਲਾਅ ਮੁਤਾਬਿਕ ਉਹ ਕੀਤਾ ਜਾਏਗਾ।
ਮਤਲਬ ਅਸੀਂ ਇਹ ਕਹਿ ਸਕਦੇ ਹਾਂ ਕਿ ਗੈਂਗਸਟਰਾਂ ਨੂੰ ਸਪਲਾਈ ਕਰਦਾ?
ਲਾਸਟ ਟਾਈਮ ਜਿਹੜਾ ਅਸੀਂ ਗੈਂਗ ਫੜਿਆ ਸੀ, ਜਿਹਦਾ ਮੈਂ ਤੁਹਾਨੂੰ ਪਹਿਲਾਂ ਵੀ ਮੈਂਸ਼ਨ ਕੀਤਾ, ਜਿਸ ਨੂੰ ਜਸਕਰਨ ਹੈੱਡ ਕਰ ਰਿਹਾ ਸੀਗਾ, ਜਿਨ੍ਹਾਂ ਕੋਲੋਂ ਨੌਂ ਵੈਪਨਸ ਮਿਲੇ ਸੀ, ਇਹਨੇ ਕੁਝ ਵੈਪਨਸ ਉਹਨਾਂ ਨੂੰ ਸਪਲਾਈ ਕੀਤੇ ਸੀ।